ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਸਮੇਂ ਵਿੱਚ ਨਾ ਉਹ ਪਹਿਲਾਂ ਜੱਗ ਰਿਹਾ, ਨਾ ਉਹ ਪਹਿਲੀਆਂ ਰੁੱਤਾਂ ਰਹੀਆਂ ਤੇ ਨਾ ਉਹ ਪਹਿਲਾ ਇਸ਼ਕ ਰਿਹਾ। ਇਹਨਾਂ ਤਿੰਨਾਂ ਬਦਲਦੇ ਭਾਵਾਂ ਦਾ ਕਾਰਨ ਅਸੀਂ ਹਾਂ। ਇਹ ਕਿਵੇਂ ਬਦਲੇ, ਇਹ ਮੇਰਾ ਵੀਰ ਸਿੱਧੂ ਤੁਹਾਡੇ ਅੱਗੇ ਕਵਿਤਾ ਰਾਹੀਂ ਪੇਸ਼ ਕਰਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਜੱਗ, ਰੁੱਤਾਂ ਤੇ ASHIQ ਹੁਣ ਪਹਿਲਾਂ ਵਰਗੇ ਨਹੀਂ ਰਹੇ। ਇਹ ਕਵਿਤਾ ਮੈਂ ਹੁਣ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਵੀ ਕਿਵੇਂ ਇਹ ਬਦਲ ਗਏ ਆ। ਭਾਰਤ ਰੁੱਤਾਂ ਦਾ ਦੇਸ਼ ਸੀ ਕਿਧਰੇ ਗਰਮ ਸਰਦ ਬਸੰਤ ਬਹਾਰ, ਸਾਡੇ ਵੱਡ ਵਡੇਰਿਆਂ ਨੇ ਬਣਾਏ ਰੁੱਤਾਂ ਤੇ ਤਿਉਹਾਰ। ਹੁਣ ਨਾ ਉਹ ਪਹਿਲੀਆਂ ਰੁੱਤਾਂ ਰਹੀਆਂ ਤੇ ਨਾ ਉਹ ਤਿਉਹਾਰ ਰਹੇ। ਜੱਗ, ਰੁੱਤਾਂ ਤੇ ASHIQ ਹੁਣ ਪਹਿਲਾਂ ਵਰਗੇ ਨਹੀਂ ਰਹੇ। ਇੱਕ ਧਰਤੀ ਦੇ ਲਾਲ ਅਸੀਂ ਸੀ, ਵਾਂਗ ਭਰਾਵਾਂ ਰਹਿਣਾ ਸੀ, ਇੱਕ ਦੂਜੇ ਦੀ ਜੱਗ ਤੇ ਸਾਰ ਲੈਣ ਲਈ ਸਾਹ ਦੇ ਵਿੱਚ ਸਾਹ ਲੈਣਾ ਸੀ। ਰੰਗ ਜਾਤ ਤੇ ਭੇਦ ਭਾਵ ਤੋਂ ਹਰ ਕਿਸੇ ਨੂੰ ਵੱਖਰਾ ਸਮਝ ਰਹੇ। ਜੱਗ, ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਇਸ਼ਕ ਤੇ ਰੱਬ ਦਾ ਸੀ ਪਰਛਾਵਾਂ, ਇਸ਼ਕ ਤੇ ਰੱਬ ਦਾ ਸੀ ਪਰਛਾਵਾਂ, ਇਸ਼ਕ 'ਚ ਕੁੱਲ ਖੁਦਾਈ। ਇਸ ਇਸ਼ਕ ਦੀ ਸਿਫਤ ਦੀ ਖਾਤਰ ਕਈਆਂ ਨੇ ਜਿੰਦ ਲੁਟਾਈ। ਅੱਜ ਕੱਲ੍ਹ ਇਸ਼ਕ ਦੀ ਬਦਲੀ ਪਰਿਭਾਸ਼ਾ, ਹੁਣ ਪਹਿਲਾਂ ਵਾਲਾ ਇਸ਼ਕ ਕੌਣ ਕਰੇ? ਜੱਗ, ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਤੇ ਹੁਣ ਇਹ ਦੱਸੋ ਵੀ ਬਦਲਿਆ ਹੋਇਆ ਭਾਵ ਪਹਿਲਾਂ ਕਿਹਦਾ ਸੁਣਨਾ? ਜੱਗ ਦਾ ਬਦਲਿਆ ਹੋਇਆ ਭਾਵ, ਰੁੱਤਾਂ ਦਾ ਬਦਲਿਆ ਹੋਇਆ ਭਾਵ ਕਿ ਇਸ਼ਕ ਦਾ ਬਦਲਿਆ ਹੋਇਆ ਭਾਵ ਸੁਣਨਾ?
ਇਸ਼ਕ ਦਾ ਵੀਰੇ, ਇਸ਼ਕ ਦਾ।
ਇਸ਼ਕ ਦਾ, ਆਸ਼ਕਾਂ ਦੀ ਗੱਲ ਪਹਿਲਾਂ ਸੁਣਨੀ ਆ।
ਵੀਰੇ ਉਹੀ ਬਹੁਤ ਉਹ ਤਾਂ ਬਹੁਤ ਜ਼ਰੂਰੀ ਆ ਆਸ਼ਕਾ ਹੀ।
ਚਲੋ ਲਓ ਜੀ, ਆਸ਼ਕਾਂ ਦੀ ਪਹਿਲਾਂ ਗੱਲ ਸੁਣਾ ਦਿੰਦੇ ਆ। ਕੋਈ ਮਰਦਾ ਸੋਹਣੀਆਂ ਸ਼ਕਲਾਂ ਤੇ, ਕੋਈ ਕਿਸੇ ਦੀ ਦੌਲਤ ਸ਼ੌਹਰਤ ਨੂੰ ਪਿਆਰ ਕਰੇ। ਇੱਥੇ ਦਿਲਾਂ ਦੇ ਸੌਦੇ ਕੀ ਕਰੀਏ, ਜਿੱਥੇ ਠੱਗ ਠੱਗ ਨੂੰ ਤਿਆਰ ਕਰੇ। ਕਿਹੋ ਜਿਹੇ ਹੁਣ ਆ ਗਏ ਲੋਕੀ ਜਿਹੜੇ ਇਸ਼ਕ ਨੂੰ ਵਪਾਰ ਸਮਝ ਰਹੇ। ਜੱਗ, ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਯਾਰਾਂ ਮੂਹਰੇ ਨਾ ਹੋ ਜੇ ਹੇਠੀ, ਇਹ ਬਾਈ ਧਿਆਨ ਸੁਣਿਓ, ਯਾਰਾਂ ਮੂਹਰੇ ਨਾ ਹੋ ਜੇ ਹੇਠੀ, ਮੈਨੂੰ ਸਹੇਲੀ ਲੱਭਣੀ ਪੈਣੀ ਆ। ਲੋਕਾਂ ਨਾਲ ਤਾਂ ਝੱਟ ਫਸ ਜਾਂਦੀਆਂ, ਸਾਡੀ ਲੱਗਦਾ ਸ਼ਕਲ ਹੀ ਕਲੈਣੀ।
ਬਹੁਤ ਵਧੀਆ ਵੀਰੇ।
ਪਰ ਕੀ ਫਾਇਦਾ ਇਸ ਇਸ਼ਕ ਦਾ ਜਿਹੜਾ ਦੁਨੀਆ ਮਗਰ ਲਾ ਕੇ ਕਰ ਰਹੇ। ਜੱਗ, ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਹੀਰ ਨੂੰ ਇੱਜ਼ਤ ਹੁਣ ਬੋਝ ਹੈ ਲੱਗਦੀ, ਬੇਸ਼ਰਮੀ ਨਾਲ ਹਾਰ ਸ਼ਿੰਗਾਰ ਖਰੇ। ਨੀ ਤੂੰ ਆਪਣਾ ਰੂਪ ਗਵਾ ਲੇਂਗੀ, ਕੋਈ ਚੱਜ ਦੀ ਮਿਸਾਲ ਕਾਇਮ ਕਰੀ ਨੀ ਕਿਸੇ ਮਾਂ ਦੀ ਕੁੱਖ ਬਚਾ ਲੇਂਗੀ। ਪਰ ਕੀ ਕਹਿਣੇ ਸੋਹਣੇ ਚਿਹਰਿਆਂ ਜੇ ਜਿਹੜੇ ਦਿਲਾਂ ਨੂੰ ਖੇਡ ਸਮਝ ਰਹੇ।
ਜੱਗ, ਰੁੱਤਾਂ ਤੇ ASHIQ ਹੁਣ ਪਹਿਲਾਂ ਵਰਗੇ ਨਹੀਂ ਰਹੇ।
ਇੱਕ ASHIQ ਨੇ ਕੌਮ ਦੇ ASHIQ ਜਿਨ੍ਹਾਂ ਲਈ ਸਰਕਾਰ ਹੈ ਅੰਨੀ ਬੋਲੀ, ਇਹੋ ਜਿਹੇ ਆਸ਼ਿਕਾਂ ਦੀਆਂ ਬਸ ਦੋ ਸਦਰਾਂ, ਜਾਂ ਫਾਂਸੀ ਜਾਂ ਗੋਲੀ। ਸਲਾਮ ਆ ਉਹਨਾਂ ਆਸ਼ਿਕਾਂ ਨੂੰ ਜਿਹੜੇ ਸਾਡੇ ਲਈ ਬਲਦਾਨੀਆਂ ਕਰ ਰਹੇ। ਜੱਗ, ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਹੁਣ ਰੁੱਤਾਂ ਵੀ ਬਦਲਿਆ ਹੋਇਆ ਤੁਹਾਨੂੰ ਸੁਣਾਉਣਾ। ਸਭ ਤੋਂ ਪਹਿਲਾਂ ਆਉਂਦੀ ਗਰਮੀ ਰੁੱਤ।
ਬਿਲਕੁਲ।
ਗਰਮੀ ਦੀ ਰੁੱਤ ਮਾਂ ਖਵਾਵੇ, ਗਰਮੀ ਰੁੱਤਾਂ ਦੀ ਮਾਂ ਖਵਾਵੇ, ਵੱਡੇ ਦਿਨਾਂ ਦੀ ਤਪ ਸਰੀਰ ਲਈ ਲਾਹੇਵੰਦ ਬੜੀ। ਸੋਲ ਪਿੰਡੇ ਹੁਣ ਸੇਕ ਨਾ ਝੱਲਣ, ਪੱਖੇ ਕੂਲਰਾਂ 'ਚ ਲੋਕਾਂ ਦੀ ਜਾਨ ਅੜੀ।
ਬਿਲਕੁਲ ਵੀਰੇ।
ਵਾਹ ਜੀ ਵਾਹ।
ਧੁੱਪ ਤੇਜ਼ਾਬ ਨਾਲ ਰਲ ਕੇ ਗਰਮੀ ਦੇ ਸਾਰੇ ਰਿਕਾਰਡ ਟੱਪ ਰਹੇ। ਜੱਗ, ਰੁੱਤਾਂ ਦੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਉਹ ਵਰਖਾ ਦੀ ਰੁੱਤ ਥੋੜੀ, ਉਸ ਤੋਂ ਬਾਅਦ ਆਉਂਦੀ ਵਰਖਾ ਦੀ ਰੁੱਤ। ਵਰਖਾ ਦੀ ਰੁੱਤ ਥੋੜੀ ਲੇਟ ਜੀ ਆਉਂਦੀ, ਬੰਦੇ ਨੂੰ ਚੰਗੀ ਭਾਜੜ ਪਾਉਂਦੀ। ਪੱਕੀਆਂ ਸੜਕਾਂ ਪੱਕੇ ਘਰ ਨੇ, ਪਾਣੀ ਜਾਵੇ ਕਿੱਧਰ ਸਮਝ ਨਹੀਂ ਆਉਂਦੀ।
ਬਿਲਕੁਲ ਵੀਰੇ।
ਥੱਲਿਓਂ ਪੱਤਣ ਡੂੰਘੇ ਹੋ ਗਏ, ਥੱਲਿਓਂ ਪੱਤਣ ਡੂੰਘੇ ਹੋ ਗਏ, ਉੱਤੋਂ ਸ਼ਹਿਰ ਨੇ ਹੜ ਰਹੇ। ਜੱਗ, ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ। ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਵਰਖਾ ਤੋਂ ਬਾਅਦ ਆਉਂਦੀ ਸਰਦੀ।
ਅੱਜ ਕੱਲ੍ਹ ਆਉਂਦੀ ਹੈ ਅਜੀਬ ਜੀ ਸਰਦੀ, ਧੁੰਦ ਵੀ ਲੱਗੇ ਜਿਵੇਂ ਬਰਫ਼ ਹੈ ਵੱਧਦੀ।
ਬਿਲਕੁਲ ਵੀਰੇ, ਬਹੁਤ ਵਧੀਆ।
ਮੈਂ ਨਾ ਰਜਾਈ ਚੋਂ ਹੱਥ ਨਹੀਂ ਬਾਹਰ ਨਿਕਲਦਾ ਫੋਨ ਚੁੱਕਣ। ਅੱਜ ਕੱਲ੍ਹ ਆਉਂਦੀ ਹੈ ਅਜੀਬ ਜੀ ਸਰਦੀ, ਧੁੰਦ ਵੀ ਲੱਗੇ ਜਿਵੇਂ ਬਰਫ਼ ਹੈ ਵਰਦੀ।
ਸਹੀ ਗੱਲ ਹੈ,
ਠੰਡ ਜਦੋਂ ਹੱਡਾਂ ਵਿੱਚ ਵੜਦੀ, ਰੱਬ ਦੇ ਕਹਿਰ ਨੂੰ ਦੇਖ ਕੇ ਦੁਨੀਆ ਡਰਦੀ। ਬਣ ਜੇ ਨਾ ਇਹ ਠੰਡ ਕਿਤੇ ਅੰਤ ਦਾ ਕਾਰਨ, ਇਸੇ ਗੱਲੋਂ ਲੋਕੀ ਡਰ ਰਹੇ। ਜੱਗ ਰੁੱਤਾਂ ਤੇ ASHIQ ਹੁਣ
ਤਾਂ ਤੇ ASHIQ ਹੁਣ ਪਹਿਲਾਂ
ਹੁਣ ਪਹਿਲਾਂ
ਪਹਿਲਾਂ ਵਰਗੇ
ਵਰਗੇ ਨਹੀਂ
ਵਰਗੇ ਨਹੀਂ ਰਹੇ।
ਨਹੀਂ ਰਹੇ।
ਰਹੇ।
ਬਾਈ ਇੱਕ ਵਾਰੀ ਤਾਂ ਐਂ ਲੱਗਦਾ ਨਾ ਜਿਵੇਂ ਫਿਲਮ ਆਉਂਦੀ ਨਾ ਜਿਹੜੀ ਡੇ ਆਫਟਰ ਟੁਮਾਰੋ, ਵੀ ਕਿਤੇ ਉਹ ਗੱਲ ਹੀ ਨਾ ਬਣ ਜੇ,
ਹਾਂ ਬਿਲਕੁਲ।
ਸਹੀ ਗੱਲ ਹੈ।
ਇੰਨੀ ਠੰਡ ਇੱਕ ਵਾਰੀ ਪੈਂਦੀ।
ਸਹੀ ਗੱਲ।
ਰੁੱਖ ਜਦੋਂ ਯਾਦਾਂ ਦੇ ਪੱਤੇ ਲਾਹੁੰਦੇ, ਉਹੀ ਫਿਰ ਪੱਤਝੜ ਦੀ ਰੁੱਤ ਲਿਆਉਂਦੇ। ਬਾਈ ਪੱਤਝੜ ਦੀ ਰੁੱਤ ਨਾ ਬਾਹਲੇ ਬੰਦੇ ਦੀ ਮਿਸ ਹੀ ਹੋ ਜਾਂਦੀ, ਪੁੱਛੋ ਕਿਉਂ?
ਕਿਉਂ ਵੀਰੇ?
ਕਿਉਂ?
ਉਹ ਆਉਂਦੀ ਪੇਪਰਾਂ ਦੇ ਨੇੜੇ ਆ, ਬੰਦਾ ਪੜ੍ਹਦਾ ਹੀ ਰਹਿ ਜਾਂਦਾ। ਇਹ ਵੀ ਮਤਲਬ ਆਪਣੀ ਭਾਰਤ ਦੀਆਂ ਰੁੱਤਾਂ 'ਚ ਇੱਕ ਰੁੱਤ ਆ। ਰੁੱਖ ਜਦੋਂ ਯਾਦਾਂ ਦੇ ਪੱਤੇ ਨੇ ਲਾਹੁੰਦੇ, ਉਹੀ ਫਿਰ ਪੱਤਝੜ ਦੀ ਰੁੱਤ ਲਿਆਉਂਦੇ। ਗੰਦ ਪੈਣ ਦੇ ਡਰ ਤੋਂ ਲੋਕੀ ਦੇਖੇ ਨੇ ਮੈਂ ਕਈ ਰੁੱਖਾਂ ਨੂੰ ਵਢਵਾਉਂਦੇ। ਧਰਤੀ ਦਾ ਅੰਤ ਦਾ ਕਾਰਨ ਬੰਦੇ ਜਿਹੜੇ ਰੁੱਖਾਂ ਨੂੰ ਦੁਸ਼ਮਣ ਸਮਝ ਰਹੇ। ਜੱਗ ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਉਦੋਂ ਬਾਅਦ ਬਾਈ ਆਉਂਦੀ ਬਸੰਤ ਦੀ ਰੁੱਤ। ਇਹ ਬਾਈ ਮੈਂ ਛੇ ਮਹੀਨੇ ਉਡੀਕਦਾ ਰਿਹਾ ਵੀ ਬਸੰਤ ਦੀ ਰੁੱਤ ਜਦੋਂ ਆਊਗੀ ਉਦੋਂ ਹੀ ਲਿਖੂੰਗਾ। ਉਹ ਮੈਂ ਉਡੀਕਦਾ ਰਿਹਾ, ਬਸੰਤ ਦੀ ਰੁੱਤ ਆਈ ਨਹੀਂ।
ਹਾਂ,
ਬਸੰਤ ਰੁੱਤਾਂ ਬਸੰਤ ਰੁੱਤ ਸੀ ਬੜਾ ਚੰਗਾ ਲੱਗਦਾ, ਹਰ ਬੂਟਾ ਸੀ ਫੁੱਲ ਜਿਹਾ ਕੱਢਦਾ। ਬਸੰਤ ਰੁੱਤ ਸੀ ਬੜਾ ਚੰਗਾ ਲੱਗਦਾ, ਹਰ ਬੂਟਾ ਸੀ ਫੁੱਲ ਜਿਹਾ ਕੱਢਦਾ। ਹਰ ਇੱਕ ਬੂਟਾ ਅੱਜ ਮੁਰਝਾਇਆ ਦਿਸਦਾ, ਜਿਵੇਂ ਟੁੱਟ ਗਿਆ ਨਾਤਾ ਮਿੱਟੀ ਤੇ ਜੜਦਾ। ਹਰ ਇੱਕ ਬੂਟਾ ਅੱਜ ਮੁਰਝਾਇਆ ਦਿਸਦਾ, ਜਿਵੇਂ ਟੁੱਟ ਗਿਆ ਨਾਤਾ ਮਿੱਟੀ ਤੇ ਜੜਦਾ।
ਹੂੰ।
ਰੱਬ ਦੇ ਬਣਾਏ ਬਾਗ ਹੁਣ ਹੌਲੀ ਹੌਲੀ ਉੱਜੜ ਰਹੇ। ਜੱਗ ਰੁੱਤਾਂ ਦੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਵੀ ਰੁੱਤਾਂ ਵੀ ਆਪਣੀਆਂ ਖਤਮ ਹੋ ਗਈਆਂ।
ਬਹੁਤ
ਉਦੋਂ ਬਾਅਦ ਹੁਣ ਬਾਈ ਜੱਗ ਰਹਿ ਗਿਆ ਕਿ ਕਿਵੇਂ ਆਪਣੀ ਰਹਿਣੀ ਸਹਿਣੀ ਜਿਹੜੀ ਆਪਣੀ ਸਹਿਣਸ਼ੀਲਤਾ ਉਹ ਕਿਵੇਂ ਬਦਲੀ, ਹੁਣ ਦੱਸਦਾ।
ਹਾਂਜੀ ਹਾਂਜੀ। ਹਾਂ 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 ਹਾਂ।
ਥਾਂ ਥਾਂ ਤੇ ਬਾਬਿਆਂ ਦੇ ਡੇਰੇ ਨੇ ਖੁੱਲੇ, ਲੋਕੀ ਖੁਰੇ ਕੋ ਰੱਬ ਨੂੰ ਭੁੱਲੇ। ਸਾਧ ਤਾਂ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਦੇ, ਇਹ ਚੰਗੇ ਸਾਧ ਨੇ ਜਿਹੜੇ ਐਸ਼ਾਂ ਕਰਦੇ।
ਬਹੁਤ
ਆਪਣੇ ਬਾਈ ਗੁਰੂ ਗ੍ਰੰਥ ਸਾਹਿਬ 'ਚ ਫੋਟੋ ਨੂੰ ਮੱਥਾ ਟੇਕਣਾ ਵੀ ਮਨਾ ਕੀਤਾ ਹੋਇਆ,
ਬਿਲਕੁਲ ਵੀਰੇ।
ਸਹੀ ਜੀ, ਸਹੀ ਜੀ।
ਇਹ ਤਾਂ ਫੇਰ ਬੰਦਿਆਂ ਨੂੰ ਬਣਾਈ ਜਾਂਦੇ ਬਾਬੇ।
ਉਹ
ਥਾਂ ਥਾਂ ਤੇ ਬਾਬਿਆਂ ਦੇ ਡੇਰੇ ਨੇ ਖੁੱਲੇ, ਲੋਕੀ ਖੋਰੇ ਕਿਉਂ ਰੱਬ ਨੂੰ ਭੁੱਲੇ। ਸਾਧ ਤਾਂ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਦੇ, ਇਹ ਚੰਗੇ ਸਾਧ ਨੇ ਜਿਹੜੇ ਐਸ਼ਾਂ ਕਰਦੇ। ਉਦੋਂ ਵੱਧ ਨੇ ਬੇਵਕੂਫ ਉਹ ਲੋਕੀ ਜਿਹੜੇ ਇਹਨਾਂ ਦੇ ਪਿੱਛੇ ਲੱਗ ਰਹੇ। ਜੱਗ ਰੁੱਤਾਂ ਤੇ ASHIQ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਨਹੀਂ ਰਹੇ।
ਸਾਰੇ ਲੀਡਰ ਇੱਕੋ ਵਰਗੇ ਨਹੀਂ, ਕੁਝ ਲੋਕਾਂ ਦੇ ਲਈ ਲੜਦੇ ਨੇ, ਕੁਝ ਲੋਕਾਂ ਨੂੰ ਹੀ ਠੱਗਦੇ ਨੇ। ਕਈ ਕਿੱਲਿਆਂ 'ਚ ਰੈਲੀਆਂ ਕੱਢਦੇ ਨੇ, ਕਈ ਰੈਲੀਆਂ 'ਚ ਕਿੱਲੇ ਕੱਢਦੇ ਨੇ।
ਕਿੱਲੇ ਕੱਢਦੇ ਨੇ।
ਵਾਹ ਬਈ ਵਾਹ।
ਬਿਲਕੁਲ ਵੀਰੇ,
ਉਹ ਬਾਈ ਮੇਰੇ ਵਰਗਾ ਕਹਿੰਦਾ ਬਾਪੂ ਕਿੱਲਾ ਗਹਿਣੇ ਧਰਦੇ, ਉਹ ਆਵਦੀ ਪੈਲੀ ਵੀ ਉਹਨੇ ਗਹਿਣੇ ਧਰਤੀ ਤੇ ਕੋਈ ਫਾਇਦਾ ਵੀ ਨਹੀਂ ਕਿਸੇ ਨੂੰ।
ਬਿਲਕੁਲ ਵੀਰੇ,
ਉਹਨਾਂ ਦੇ ਆ ਵੀ ਆਪ ਬੰਦੇ ਜਿਹੜੇ ਪਾਰਟੀ 'ਚ ਹੁੰਦੇ ਆ ਉਹ ਆਪਦਾ ਹੀ ਫਾਇਦਾ ਕੱਢਦੇ ਆ।
ਆਪਣਾ ਹੀ ਕਰਦੇ ਵੀਰੇ, ਆਪਣਾ।
ਸਾਰੇ ਲੀਡਰ ਇੱਕ ਵਰਗੇ ਨਹੀਂ, ਕੁਝ ਲੋਕਾਂ ਦੇ ਲਈ ਲੜਦੇ ਨੇ, ਕੁਝ ਲੋਕਾਂ ਨੂੰ ਹੀ ਠੱਗਦੇ ਨੇ। ਕਈ ਕਿੱਲਿਆਂ 'ਚ ਰੈਲੀਆਂ ਕੱਢਦੇ ਨੇ, ਕਈ ਰੈਲੀਆਂ 'ਚ ਕਿੱਲੇ ਕੱਢਦੇ ਨੇ। ਢਿੱਡ ਭਰਨੇ ਨਹੀਂ, ਹੁਣ ਲੋਕਾਂ ਦੀ ਗੱਲ ਕੌਣ ਕਰੇ। ਜੱਗ ਰੁੱਤਾਂ ਦੇ ASHIQ
ASHIQ ਹੁਣ
ਹੁਣ ਪਹਿਲਾਂ ਵਰਗੇ ਨਹੀਂ ਰਹੇ। ਬਹੁਤ ਵਧੀਆ ਵੀਰੇ।
ਸਮਝਦਾਰਾਂ ਦੀ ਹੁਣ ਥੋੜ ਹੈ ਥੁੜਦੀ, ਸਮਝਦਾਰਾਂ ਦੀ ਹੁਣ ਥੋੜ ਹੈ ਥੁੜਦੀ।
ਬਿਲਕੁਲ
ਚੁਸਤ ਚਲਾਕਾਂ ਦੀ ਹਰ ਥਾਂ ਮਹਿਫਿਲ ਜੁੜਦੀ। ਸਲਾਹ ਦੇਣ ਨੂੰ ਹਰ ਕੋਈ ਤਗੜਾ, ਮਦਦ ਕਰਨ ਨੂੰ ਕੋਈ ਜਨਤਾ ਨਹੀਂ ਖੜਦੀ।
ਬਿਲਕੁਲ।
ਹੰਕਾਰ ਆਕੜ ਤੇ ਲਾਲਚ ਨਾਲ ਭਰ ਗਿਆ ਬੰਦਾ, ਨਿਮਰਤਾ ਨਾਲ ਗੱਲ ਹੁਣ ਕੌਣ ਕਰੇ। ਜੱਗ ਰੁੱਤਾਂ ਤੇ ASHIQ ਹੁਣ ਪਹਿਲਾਂ
ਪਹਿਲਾਂ ਵਰਗੇ ਨਹੀਂ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਵਰਗੇ ਨਹੀਂ।
ਰਹੇ।
ਨਵੇਂ ਯੁੱਗ ਵਿੱਚ ਆ ਕੇ, ਨਵੇਂ ਯੁੱਗ ਵਿੱਚ ਆ ਕੇ ਬਜ਼ੁਰਗਾਂ ਦੀ ਮੱਤ ਨੂੰ ਭੁੱਲ ਗਏ ਹਾਂ, ਕਿਸੇ ਦੇ ਪਿੱਛੇ ਲੱਗ ਕੇ ਆਪਾਂ ਆਪਣੇ ਪ੍ਰਮੁੱਖ ਕਿੱਤੇ ਭੁੱਲ ਗਏ ਹਾਂ। ਜਿਹੜੇ ਬਾਈ ਆਪਣੇ ਪ੍ਰਮੁੱਖ ਕਿੱਤੇ ਨਾ, ਵੀ ਜਿੱਦਾਂ ਕੋਈ ਕਹਿੰਦਾ ਵੀ ਮੈਂ ਜੱਟ ਫੈਮਿਲੀ ਦਾ, ਉਹਨੂੰ
ਬਹੁਤ ਵਧੀਆ ਬਾਈ।
ਹੂੰ।
ਪੁੱਛ ਲਈ ਵੀ ਹਾੜੀ ਸਾਉਣੀ ਦੀਆਂ ਫਸਲਾਂ ਕੀ, ਉਹਨੂੰ ਹਾੜੀ ਸਾਉਣੀ ਦੀਆਂ ਫਸਲਾਂ ਨਹੀਂ ਪਤਾ ਹੁੰਦੀਆਂ।
ਹਾਂ, ਨਹੀਂ ਪਤਾ।
ਹੋਰ ਵੀ ਇੱਦਾਂ ਬਾਈ ਕੋਈ ਕਹਿ ਲਾ ਵੀ ਜੇ ਮੰਨ ਲਾ ਕੋਈ ਰਾਮਗੜੀਆ ਫੈਮਿਲੀ ਤੋਂ ਬਿਲੋਂਗ ਕਰਦਾ, ਉਹਨੂੰ ਇੰਨਾ ਨਹੀਂ ਪਤਾ ਹੁੰਦਾ ਵੀ ਆਰੀ ਦੀ ਸਿੱਧ ਪੁੱਠ ਕਿੱਧਰ ਨੂੰ, ਕਿਉਂਕਿ ਆਪਾਂ ਬਾਈ ਆਪਣੇ ਪ੍ਰਮੁੱਖ ਕਿੱਤੇ ਭੁੱਲ ਗਏ ਹਾਂ, ਦੂਜੇ ਪਾਸੇ ਚੱਲ ਗਏ।
ਬਿਲਕੁਲ।
ਨਵੇਂ ਯੁੱਗ ਵਿੱਚ ਆ ਕੇ ਬਜ਼ੁਰਗਾਂ ਦੀ ਮੱਤ ਨੂੰ ਭੁੱਲ ਗਏ ਹਾਂ, ਕਿਸੇ ਦੇ ਪਿੱਛੇ ਲੱਗ ਕੇ ਅਸੀਂ ਆਪਣੇ ਪ੍ਰਮੁੱਖ ਕਿੱਤੇ ਭੁੱਲ ਗਏ ਹਾਂ। ਹਰ ਕੋਈ ਮਾਡਰਨ ਬਣਨਾ ਚਾਹੁੰਦਾ, ਪਰ ਆਪਣੇ ਵਿਰਸੇ ਦਾ ਸਤਿਕਾਰ ਕੌਣ ਕਰੇ? ਜੱਗ, ਰੁੱਤਾਂ ਤੇ ਆਸ਼ਿਕ
ਜੱਗ ਰੁੱਤਾਂ ਦੇ ਆਸ਼ਿਕ ਹੁਣ
ਹੁਣ ਪਹਿਲਾਂ ਵਰਗੇ ਨਹੀਂ ਰਹੇ।
ਪਹਿਲਾਂ ਵਰਗੇ ਨਹੀਂ ਰਹੇ। ਹੁਣ ਬਾਈ ਆਹ ਮੈਸੇਜ ਵਾਲਾ ਪੈਰਾ ਇਹ ਬਾਹਲਾ ਧਿਆਨ ਨਾਲ ਸੁਣਿਓ। ਸਰਕਾਰਾਂ ਦਾ ਬਹੁਤਾ ਦੋਸ਼ ਨਹੀਂ, ਥੋੜ੍ਹਾ ਜਿਹਾ ਆਪਾਂ ਵੀ ਗੜਬੜ ਕਰਦੇ ਹਾਂ, ਹੱਕਾਂ ਦੇ ਲਈ ਲੜਦੇ ਹਾਂ ਪਰ ਫਰਜ਼ ਨਿਭਾਉਣੋਂ ਡਰਦੇ ਹਾਂ।
ਡਰਦੇ ਆ।
ਬੰਦੇ ਨੂੰ ਸਭ ਸਹੂਲਤਾਂ ਦੇਵੇ ਉਸ ਰੱਬ ਦਾ ਨਾਂ ਹੈ ਰੁੱਖ। ਰੱਬ ਨੂੰ ਜਦ ਕੋਈ ਜੜ੍ਹ ਤੋਂ ਪੁੱਟੇ ਫਿਰ ਲੱਗਦਾ ਬੜਾ ਹੈ ਦੁੱਖ।
ਹਾਂ ਵੀਰੇ।
ਆਪਣੇ ਘਰ ਨੂੰ ਖੁਦ ਉਜਾੜ ਲਿਆ ਹੈ ਉਸ ਜਾਨਵਰ ਦਾ ਨਾਂ ਹੈ ਮਨੁੱਖ। ਆਪਣੀਆਂ ਬੇਵਕੂਫੀਆਂ ਕਰਕੇ ਜਲ ਦੇਵਤਾ ਕਿਸੇ ਦਿਨ ਸੁੱਕ ਜਾਣਾ, ਅਗਨ ਦੇਵਤਾ ਮੁੱਕ ਜਾਣਾ ਤੇ ਪਵਨ ਦੇਵਤਾ ਰੁਕ ਜਾਣਾ। ਇਸ਼ਕ 'ਚ ਦਿੱਤੇ ਵਾਅਦੇ ਤੋਂ ਨਾ ਮੁਕਰੀਏ, ਭਾਵੇਂ ਕਿੱਡੀ ਮੁਸੀਬਤ ਸਿਰ 'ਤੇ ਜੁੜੀ ਆ, ਕਿਉਂਕਿ ਦਿਲਾਂ ਦੀ ਸੱਟ ਬੁਰੀ ਆ, ਭਾਵੇਂ ਮੁੰਡਾ ਤੇ ਭਾਵੇਂ ਕੁੜੀ ਆ। ਜੱਗ ਬਦਲ ਗਿਆ ਸਰ ਜਾਊਗਾ, ਰੁੱਤ ਬਦਲ ਗਈ ਸਰ ਜਾਊਗਾ, ਆਸ਼ਕ ਬਦਲ ਗਏ ਕੰਮ ਆ ਪੁੱਠਾ, ਕਿਉਂਕਿ ਆਸ਼ਕ ਤੇ ਨਿਰਭਰ ਜੱਗ ਹੁੰਦਾ ਹੈ ਤੇ ਜੱਗ ਤੇ ਨਿਰਭਰ ਰੁੱਤਾਂ ਸੋਹਣਿਓ, ਜੱਗ ਤੇ ਨਿਰਭਰ ਰੁੱਤਾਂ।
ਵਾਹ ਵਧੀਆ ਕਿਆ।
ਵਾਹ ਵਾਹ ਵਧੀਆ ਵੀਰੇ।